ਹਾਂ ਜੀ ਕਿਸਾਨ ਵੀਰੋ ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ ਬਾਬਾ ਰੈਦੀ ਫਾਰਮ ਦੇ ਉੱਤੇ ਜੀ ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈਆਂ ਸੇਲ ਲਈ ਲੈ ਕੇ ਆਏ ਆਂਗੇ ਤੇ ਜਿਹੜੀ ਵੀ ਆਪਾਂ ਵੀਡੀਓ ਬਣਾ ਰਹੇ ਆ ਨਾ ਫਾਰਮ ਤੋਂ ਬਣਾ ਰਹੇ ਆ ਵਧੀਆ ਬਰੀਡ ਤੇ ਬਈ ਕੰਮ ਕਰਦਾ ਉਹਨਾਂ ਵਿੱਚੋਂ ਹੀ ਅੱਜ ਇੱਕ ਬੜ ਤਾਜੀ ਸੂਈਆਂ ਸੇਲ ਕਰ ਰਿਹਾ ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਨਾਲ ਹੀ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਨਵੀਂ ਵੀਡੀਓ নোਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ ਆਜੋ ਬਾਈ ਜੀ ਹਾਂਜੀ ਹਾਂਜੀ ਬਾਈ ਸ਼ਾਸਤਰੀ ਕਾਲ ਜੀ ਸ਼ਾਸਤਰੀ ਕਾਲ ਬਾਈ ਜੀ ਕੋ ਠੀਕ ਹੋ ਬਾਈ ਹਾਂ ਵਧੀਆ ਵਧੀਆ ਬਾਈ ਜੀ ਨਾਮ ਤੇ ਬਾਈ ਆਪਣਾ ਐਡਰੈਸ ਬਾਈ ਨਾਮ ਆਪਣਾ ਗੁਰਜੀਤ ਸਿੰਘ ਹਮ ਪਿੰਡ ਤੱਪਾ ਮੰਡੀ ਐ ਠੀਕ ਆ ਆਪਾਂ ਤੱਪਾ ਮੰਡੀ ਮੰਨ ਕੇ ਚੱਲੋ ਖੇਤਾਂ ਚ ਰਹਿੰਦੇ ਆਂ ਆਲੀ ਕੇ ਵੀ ਆਪਾਂ ਨੇੜੇ ਰਹਿੰਦੇ ਆਂ ਦਰਾਜ ਵੀ ਨੇੜੇ ਰਹਿੰਦਾ ਠੀਕ ਆ ਬਾਈ ਹਾਂਜੀ ਹਾਂਜੀ ਜ਼ਿਲ੍ਹਾ ਬਰਨਾਲਾ ਤੁਸੀਂ ਹਾਂ ਤੁਸੀਂ ਤੱਪਾ ਜੀ ਕੰਟੈਕਟ ਨੰਬਰ ਬੋਲ ਦਿਓ 9056622188 ਹਮ ਇੱਕ ਨੰਬਰ ਹੋਰ ਲਿਖ ਲਓ 987774 36345 اے بھائی دوਵੇਂ ਬਾਈ ਦੇ ਕੰਡੈਕਟਰ ਨੰਬਰ باقی ਸਕਰੀਨ ਤੇ ਚੱਲ ਰਿਹਾ ਨੋਟ ਕਰ ਲੋ ਬਾਈ ਜੀ ਆਪਣੇ ਫਾਰਮ ਦੀ ਵੈੜੀ ਹੈ ਹਾਂ ਹਾਂ ਬਾਈ ਜੀ ਆਪਣੀ ਲਿਆਂਦੀ ਹੋਈ ਆ ਮੰਨ ਕੇ ਚੱਲੋ ਵੀ 200 ਸੂਈ ਹੈ ਪਾਜੀ ਇਹ ਤੀਜਾ ਸੂਆ ਸੂਈ ਹੈ ਬਾਈ ਜੀ ਹੁਣ ਆਪਣੇ ਤੀਜਾ ਸੂਆ ਹਾਂਜੀ ਹਾਂਜੀ ਕਦੋਂ ਸੂਈ ਹੈ ਜੀ ਇਹ ਬਾਈ ਰਾਤ ਹੀ ਸੂਈ ਹੈ ਬਸ ਮੰਨ ਕੇ ਚੱਲੋ ਕੱਲ ਡੇਢ ਕੋਈ ਸੂਈ ਸੀ ਠੀਕ ਹੈ 5:30 5:30 ਦੇ ਵਜੇ ਦੇਰ ਪੈ ਗਈ ਦੇਰ ਹੋ ਪਈ ਆ ਜੀ ਕੰਪਲੀਟ ਹੈ ਦੇਰ ਬਾਈ ਕੰਪਲੀਟ ਆ ਪਈ ਆ ਤੁਸੀਂ ਚੈੱਕ ਕਰ ਲੋ ਤੇ ਬੱਚਾ ਬਾਈ ਕੀ ਆ ਗਿਆ ਬੱਚਾ ਬਾਈ ਬੱਛਾ ਦਿੱਤਾ ਇਹਨੇ ਬੱਛਾ ਬੱਛਾ ਦਿੱਤਾ ਹਾਂਜੀ ਹਾਂਜੀ ਬੱਚ ਆੜੂ ਗਏ ਬਈ ਨਾਲ ਹਾਂ ਜੀ ਹਾਂ ਕੱਚਾ ਤੇ ਕਿੰਨਾ ਕੁ ਬੋੜਾ ਜੀ ਫਿਰ ਇਹਦਾ ਬਈ ਬੋੜਾ ਹੁਣ ਮੰਨ ਕੇ ਚਲੋ ਆਪਾਂ ਜਮਾ ਖਾਲੀ ਤਾਂ ਨਹੀਂ ਕਰੀ ਹਾਂ ਆਪਾਂ ਮੰਨ ਕੇ ਕੁਝ ਤਾਂ ਬੱਚੇ ਨੂੰ ਚੰਗਾ ਤਾਂ ਵੀ ਤੇ 2-3 ਕਿਲੋ ਬੋੜਾ ਕੱਢੇਗਾ ਠੀਕ ਹੈ ਬਈ ਹਾਂ ਜੀ ਹਾਂ ਕਿੰਨਾ ਇਹਨੇ ਦੁੱਧ ਦਾ ਐਸਟੀਮੇਟ ਜਪਾ ਐਸਟੀਮੇਟ ਬਈ ਦੇ ਦਿਆ 20 ਤੋਂ ਉੱਤੇ ਵੀ ਦੇ ਦਿੰਦੀ ਐ ਮੰਨ ਕੇ 20 ਚ 20 ਮੰਨ ਕੇ ਚਲੋ 20 ਲੀਟਰ ਬਰਾਮਦਾਰੀ ਨਹੀਂ ਦੇ ਦਿੰਦੇ ਤੇ ਜੇ ਗੱਲ ਕਰੀਏ ਦੁੱਧ ਵੀ ਫੈਟ ਵਾਲਾ ਹੋਊਗਾ ਹਾਂ ਹਾਂ ਦੁੱਧ ਫਿਰ ਨਸਲ ਬਈ ਥੋੜੀ 도ਗਲੀ ਆ ਗਈ ਇਹਨਾਂ ਦੀ ਹਾਂ ਜੀ ਮੰਨ ਕੇ ਚਲੋ ਬਈ ਕ੍ਰੋਸ ਚ ਆ ਗਈ ਥੋ ਲੇਵਾ ਦੇਖੋ ਬਾਈ ਲੇਵਾ ਅਸਲ ਵਿੱਚ ਤਾਂ ਪੰਡ ਲਾਈ ਖੱਦੀ ਹੈ ਹਾਂ ਬਾਈ ਲੇਵਾ ਬਾਕੀ ਚਵਾਈ ਵੜੀ ਜੱਗਿਆ ਪਤਾਰਾ ਮਾਰ ਕੇ ਦਿਖਾਵਾਂਗੇ ਕੋਈ ਚੱਕਰ ਨਹੀਂ ਠੀਕ ਆ ਹਾਂਜੀ ਕਿਰਾਂ ਤੋੜ ਦਿੰਦੇ ਚੈੱਕ ਕਰ ਸਕਦੇ ਨੇ ਲੇਵੇ ਤੇ ਬੜੀਆਂ ਚੰਗੀਆਂ ਬਾਕੀ ਥਣ ਬਹੁਤ ਚੰਗਾ ਕੱਲਾ ਕੱਲਾ ਥਾਣਾ ਗਲਾਬੀ ਥਾਣਾ ਪੂਰੀ ਵੀ ਥਣ ਲੱਗਾ ਨਾੜਾ ਦੇਖੋ ਬਾਈ ਗੁੰਦੀ ਪਈਆਂ ਨਾੜਾ ਨਾ ਕਰਮ ਵਾਲੀ ਖੋਲਿਓ ਬਾਈ ਤੋਰੇ ਮੜੀ ਤੋੜ ਦਿੰਦੇ ਰੰਗ ਰੂਪ ਵੀ ਬਾਈ ਬਹੁਤ ਚੰਗਾ ਬਰੀਡ ਆ ਗਈ ਬਹੁਤ ਚੰਗੀਆਂ ਮੰਨ ਲਓ ਵੀ ਗਰਮੀਆਂ ਦਾ ਆ ਗਈ ਤੋਹਫਾ ਬਾਕੀ ਵੱਡੀ ਬੁੱਡੀ ਫੋਲਾ ਕੋਈ ਵੀ ਛੋਟੀ ਸਮਝ ਕੇ ਨਾ ਆਇਓ ਕਿ ਨਹੀਂ ਬਾਈ ਹਾਂਜੀ ਥੋੜਾ ਜਿਹਾ ਸੁਆ ਦਾ ਹੁਣ ਕਿਉਂਕਿ ਮੰਨਿਆ ਵਾ ਦਾ ਜੀ ਸੁਆ ਦਾ ਬਈ ਫਿਰ ਤਾਜੀ ਸੂਈ ਜਣਾ ਸਹੀ ਗੱਲ ਤੇ ਲੇਵਾ ਜਿਹੜਾ ਬਈ ਆ ਗਿਆ ਜਮਾ ਫਿਕਸ ਆ ਗਿਆ ਇਹ ਨਹੀਂ ਹੈਗਾ ਵੀ ਟੁੱਟ ਮਾ ਜਾਗਾ ਨਹੀਂ ਬਈ ਹਾਂ ਲੇਵਾ ਬਈ ਜਮਾ ਫਸੀ ਖੜੀ ਹੈ ਜਮਾ ਇੱਕ ਗੱਲ ਹੈ ਜਮਾ ਫਸੀ ਖੜੀ ਹੈ ਕਿ ਇਹਨਾਂ ਸੋਹਣਾ ਵਾ ਨਾ ਬਾਕੀ ਤੋਰਾਦਾਰਾ ਵੀ ਇੱਕ ਨੰਬਰ ਨਵਾਂ ਹਾਣਾ ਕੋਈ ਨਹੀਂ ਹੈਗਾ ਬੜਾਪਾ ਜਾੰਗ ਆ ਗਿਆ ਤੇ ਬਾਈ ਜੀ ਇਹਦਾ ਗੱਲ ਕਰੀਏ ਮੁੱਲ ਕੀ ਰੱਖੂਗਾ ਫਿਰ ਮੁੱਲ ਬਾਈ ਜੀ ਦਾ 65000 ਰੁਪਏ ਹੈਗਾ ਹੂੰ ਆਪਾਂ ਜਮਾ ਦੇਣੀ ਬਸ 55000 ਦੀ ਗਾ ਦੇਵਾਂਗੇ ਬਾਈ ਜੀ ਠੀਕ ਆ ਹਾਂਜੀ ਬੋਲ ਕਰਾਉਣ ਨੂੰ ਬਾਈ ਕਹਿੰਦਾ 65 ਕਰਾ ਲਓ 55000 ਦੀ ਬਾਈ ਕਹਿੰਨੇ ਆਪਾਂ ਵੈੜ ਬਸ ਦੇ ਦੇਣੀ ਆ ਬਾਕੀ ਥੋੜੀ ਕਾਣੇ ਮੰਨ ਕੇ ਚਲੋ ਆਏਗੇ ਤਾਂ ਮਾਨਦਾਨ ਹੋ ਜੂਗਾ ਜੀ ਬਾਈ ਬਸ ਛੋੜ ਸੱਪਾ ਕਰ ਦਾਂਗੇ ਚੋ ਚਲੋ ਛੋੜ ਸੱਪਾ ਖੁੱਲੀ ਕਰ ਦਾਂਗੇ ਠੀਕ ਆ ਜੀ ਇਹ ਆਪਾਂ ਮੰਨ ਕੇ ਚਲੋ 10000 ਰੁਪਏ ਪਹਿਲੀ ਘਟਾਤਾ ਮਾਨਤਾ ਨਹੀਂ ਉਹ ਅਗਲੇ ਦਾ ਫੋਲਾ ਜੇ ਆਪਾਂ 60 ਦੀ ਕਹਿ ਕੇ ਮੁੜ ਕੇ ਫਿਰ ਉਹ ਜੋ ਹੋ ਕਰੀ ਜੇ ਉਹ ਵੀ ਕੋਈ ਵਾਰੀ ਤਾਂ ਤਾਲੀ ਕਰ ਲਈ ਸਹੀ ਗੱਲ ਹੈ ਹਾਂ ਮੁੱਲ ਬਾਈ ਨੇ ਬਸ ਜਮਾ ਮਨੋ ਵੀ ਖਿੱਚ ਕੇ ਜੀ ਰੱਖਦਾ ਬਾਈ ਤੇ ਬਾਈ ਧਾਰਾ ਮਾਰੂਗਾ ਫਿਰ ਧਾਰਾ ਮਾਰ ਦੇਂਗੇ ਬਾਈ ਜੀ ਮਾਰ ਦੋ ਬਾਈ ਹਾਂਜੀ ਲੈ ਬਾਈ ਚਵਾਈ ਦੇਖੋ ਠੰਡੀ ਸੀਲ ਦੇਖੋ ਫੁੱਲ ਚਵਾਈ ਬਹੁਤ ਚੰਗੀ ਲੱਗਿਆ ਬਾਈ ਚਵਾਈ ਬਾਈ ਇੱਕ ਨੰਬਰ ਆ ਜਮਾ ਹੂੰ ਚਵਾਈ ਇੱਕ ਨੰਬਰ ਆ ਕੀ ਲੈ ਕੀ ਆ ਬਾਤ ਆ ਮੋਟੀ ਮੋਟੀ ਚਵਾਈ ਲੱਗੀ ਵੀ ਆ ਚੋਣ ਨਿਬੜ ਨਾਲ ਚੋਣਾ ਇਹ ਨਹੀਂ ਹੈਗਾ ਵੀ ਨਿਬੜਦੀ ਨਹੀਂ ਹੈ ਨਾ ਬਾਈ ਖਾਣ ਬਹੁਤ ਚੰਗਾ ਨਾ ਬਾਈ ਸਹੀ ਖਾਣ ਦੇ ਹਿਸਾਬ ਨਾਲ ਤਾਂ ਚਵਾਈ ਤਾਂ ਇੱਕ ਨੰਬਰ ਆ ਓਕੇ ਆ ਬਾਈ ਠੀਕ ਹੈ ਨਾੜਾ ਨੂੜਾ ਬਾਈ ਫੁੱਲ ਚੰਗੀਆਂ ਬਾਕੀ ਮੁੱਲ ਵੀ ਬਾਈ ਨੇ ਜਾਇ ਕੀਤਾ ਮੁੱਲ ਕਰਾਉਣ ਨੂੰ ਬਾਈ ਪਾਇੰਟ ਕਰਾ ਲਓ 55000 ਦੀ ਹਾਂ ਬਾਈ 55 ਹੀ ਦੇਵਾਂਗੇ ਜਮਾ ਵਸ ਮਾਨਤਾਨ ਕੋਈ ਛੋਟ ਥੱਪੇ ਵਾਲੇ ਹੋ ਇਹ ਚੋਂ ਠੀਕ ਹੈ ਬਾਈ ਜਿਆਦਾ ਨਹੀਂ ਕੋਈ ਫਰਕ ਪੈਣਾ ਠੀਕ ਹੈ ਬਾਈ ਹਾਂ ਤਿੰਨਾਂ ਸੀਗਾ ਬਾਈ ਕੋਲੇ ਇੱਕ ਬਾਈ ਸੋ ਆਪਾਂ ਦਿਖਾ ਦਿੱਤਾ ਜੇ ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾ ਕੰਟੈਕਟ ਕਰਕੇ ਖਰੀਦ ਸਕਦੇ ਹੋ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ